ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ ਜੀ। ਕਿਵੇਂ ਹੋ ਸਾਰੇ? ਵਾਹਿਗੁਰੂ ਦੀ ਕਿਰਪਾ ਨਾਲ ਉਮੀਦ ਕਰਦੀ ਹਾਂ ਕਿ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਤਾਂ ਠੀਕ ਠਾਕ ਆ। ਤੇ ਆਪਾਂ ਬਣਾ ਲਈ ਚਾਹ, ਜਿਹਨੇ ਪੀਣੀ ਆ ਦੱਸੋ। ਤੇ ਚਾਹ ਪੀਂਦੇ ਹੁੰਦੇ ਆ ਜੀ ਆਪਾਂ ਗੁੜ ਵਾਲੀ, ਠੀਕ ਆ। ਤੇ ਆਪਾਂ ਆਏ ਸੀ ਗੁਰੂ ਘਰੋਂ, ਅੱਜ ਹੋ ਗਏ ਆਪਾਂ ਲੇਟ ਕਾਫੀ ਜ਼ਿਆਦੇ। ਕੱਲ੍ਹ 5 ਵਜੇ ਉੱਠ ਕੇ 5:30 ਗੁਰੂ ਘਰੇ ਜਾਏ ਤੇ ਅੱਜ ਉੱਠੇ ਆਪਾਂ 6:30 ਵਜੇ ਉੱਠ ਕੇ ਤੇ 6:30 ਗੁਰੂ ਘਰੇ ਗਏ। ਤੇ ਅੱਜ ਫਿਰ ਅਰਦਾਸ ਹੋਈ ਤੋਂ ਬਾਅਦ ਆਉਣਾ ਪਿਆ। ਬਾਬਾ ਅਰਦਾਸ ਸ਼ੁਰੂ ਕਰ ਦਿੰਦੇ ਆ, ਬਾਅਦ ਚ ਵਿਆਖਿਆ ਕਰਨ ਲੱਗ ਜਾਂਦੇ ਆ। ਚਾਹ ਪੀ ਲਓ ਜਿਹਨੇ ਪੀਣੀ ਆ, ਗੁੜ ਦੀ ਚਾਹ, ਗੁੜ ਦੀ। ਹੋਰ ਦੱਸੋ ਸਾਰੇ ਰਾਜੀ ਖੁਸ਼ੀ ਆਂ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਸਾਰੇ ਜਾਣੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ ਸ਼ੁਕਰੀਆ, thank you. ਸਿਆਣੇ ਕਹਿੰਦੇ ਨਾ, ਬੰਦਾ ਜਿੰਨਾ ਮਰਜ਼ੀ ਸਿਆਣਾ ਹੋਵੇ, ਪਰ ਜਿਹੜੀਆਂ ਜ਼ਿੰਮੇਦਾਰੀਆਂ ਹੁੰਦੀਆਂ ਨਾ, ਇਹ ਚੰਗੇ ਭਲੇ ਹੱਸਦੇ ਵਸਦੇ ਬੰਦੇ ਨੂੰ ਤੇ ਸਿਆਣੇ ਬੰਦੇ ਨੂੰ ਕਮਲਾ ਕਰ ਲੈਂਦੀਆਂ, ਕਿਉਂਕਿ ਮੋਢੇ ਤੇ ਪਈਆਂ ਜ਼ਿੰਮੇਦਾਰੀਆਂ ਚੀਜ਼ ਹੀ ਇਹੋ ਜਿਹੀ ਹੈ, ਜਦੋਂ ਇਕੱਲੇ ਬੰਦੇ ਤੇ ਪੈਂਦੀਆਂ ਨਾ, ਉਦੋਂ ਤਾਂ ਖਾਸ ਕਰਕੇ ਬੰਦੇ ਦੀ ਮੱਤ ਮਾਰ ਲੈਂਦੀਆਂ। ਜ਼ਿੰਮੇਦਾਰੀਆਂ ਇੰਨੀਆਂ ਕੁ ਭਾਰੀ ਹੁੰਦੀਆਂ, ਇਹ ਕਹਿਣ ਲਈ ਛੋਟੀਆਂ ਜਿਹੀਆਂ ਐ, ਪਰ ਜਦੋਂ ਨਿਭਾਉਣੀਆਂ ਪੈਂਦੀਆਂ ਨਾ, ਉਦੋਂ ਪਤਾ ਲੱਗਦਾ ਵੀ ਜ਼ਿੰਮੇਦਾਰੀ ਚੀਜ਼ ਕੀ ਹੁੰਦੀ ਹੈ। ਕਹਿਣਾ ਸੌਖਾ ਏ, ਫਲਾਨਾ ਬੰਦਾ ਐਂ ਆ, ਫਲਾਨਾ ਜਿਉਂ ਆ, ਫਲਾਨਾ ਜੇ ਆ, ਵੋ ਆ, ਪਰ ਜਿਹੜੀ ਜ਼ਿੰਮੇਦਾਰੀ ਹੁੰਦੀ ਨਾ, ਇਹ ਬੰਦੇ ਨੂੰ ਐਂ ਆਪਦੀ ਮੁੱਠੀ 'ਚ ਪਕੜ ਲੈਂਦੀ ਆ, ਕਿਸੇ ਪਾਸੇ ਜੋਗਾ ਨਹੀਂ ਛੱਡਦੀ ਜ਼ਿੰਮੇਦਾਰੀ। ਐਡੀ ਕੁੱਤੀ ਚੀਜ਼ ਹੁੰਦੀ ਆ ਜ਼ਿੰਮੇਦਾਰੀ। ਕਿਤੇ ਨਿਭਾਉਣੀ ਹੋਵੇ ਨਾ, ਤੇ ਕਿਸੇ ਜ਼ਿੰਮੇਦਾਰ ਨੂੰ ਪੁੱਛੋ ਵੀ ਕੀ ਹੁੰਦੀ ਹੈ। ਕਈਆਂ ਲੋਕਾਂ ਨੂੰ ਤਾਂ ਜ਼ਿੰਮੇਦਾਰੀ ਦਾ ਪਤਾ ਹੀ ਨਹੀਂ ਵੀ ਜ਼ਿੰਮੇਦਾਰੀ ਹੁੰਦੀ ਕੀ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਕਿਸੇ ਦੇ ਸਿਰ ਤੇ ਐਸ਼ ਕਰਦੇ, ਜਾਂ ਆਪਦੇ ਮਾਂ ਪਿਓ ਦੇ, ਜਾਂ ਕੋਈ ਲੇਡੀਜ਼ ਹੁੰਦੀਆਂ ਜਿਹੜੀਆਂ ਤੇ ਬੰਦੇ ਦੇ ਸਿਰ ਤੇ ਬੇਫਿਕਰੀਆਂ। ਚਲੋ ਆਪਾਂ ਤਾਂ ਕਹਿੰਦੇ ਬੇਫਿਕਰੀਆਂ ਹੀ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ। ਆਪਾਂ ਸੱਚੇ ਦਿਲੋਂ ਕਹਿੰਦੇ ਆ ਕਿ ਜ਼ਿੰਮੇਦਾਰੀ ਨੋਰਮਲ ਜਿਹੀ ਪਾਵੇ ਰੱਬ ਕਿਸੇ ਤੇ, ਜਿੰਨੀ ਕੁ ਅਗਲਾ ਚੱਕ ਸਕਦਾ, ਪਰ ਬਾਹਲੀ ਜ਼ਿੰਮੇਦਾਰੀ ਬਹੁਤ ਔਖੀ ਆ, ਬਹੁਤ ਪਰੇਸ਼ਾਨ ਕਰਦੀ ਹੈ। ਜਦੋਂ ਇੱਧਰ ਦੇਖੋ, ਉੱਧਰ ਦੇਖੋ, ਚਾਰ ਚੁਫੇਰੇ ਝਾਕਣਾ ਪੈਂਦਾ ਨਾ, ਉਦੋਂ ਪਤਾ ਲੱਗਦਾ ਵੀ ਬੰਦੇ ਦਾ ਸਾਥ ਕੀ ਹੁੰਦਾ ਏ।